ਨਾਂ ਕੀ ਹੈ?
ਸੁਖਪ੍ਰੀਤ ਕੌਰ।
ਕਿੰਨੇ ਚ ਪੜ੍ਹਦੀ?
ਸੱਤਵੀਂ ਚ, ਅੱਠਵੀਂ ਚ, ਨਾਈਨਥ।
ਮੈਂ ਤੇ ਤੁਰ ਕੇ ਜਾਂਦੇ ਰੋਜ਼ ਫਿਰ?
ਹਾਂਜੀ।
ਤੁਰ ਕੇ ਆਉਂਦੀ ਹੈ?
ਹਾਂਜੀ।
ਕਿੰਨੇ ਕਿਲੋਮੀਟਰ ਪੈ ਜਾਂਦਾ?
4 ਕਿਲੋ।
4 ਕਿਲੋਮੀਟਰ ਤੁਰ ਕੇ ਜਾਂਦੀ ਹੈ।
ਹਾਂਜੀ।
ਆ ਜਾਓ, ਆ ਸਾਈਕਲ ਲਓ। ਆਪਣਾ ਆਪਣਾ ਸਾਈਕਲ ਪਸੰਦ ਕਰ ਲਓ।
ਲਓ ਵੀ, ਕਿਹੜਾ ਕਿਹੜਾ ਲੈਣਾ?
ਲਓ ਜੀ, ਕਿਹੜਾ ਕਿਹੜਾ ਲੈਣਾ ਜੀ? ਸਾਰੇ ਇੱਕ ਤਿੰਨੇ ਇੱਕੋ ਹੀ ਆ।
ਕਿਹੜਾ ਲੈਣਾ ਵਾ?
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਖੜੇ ਰੋਡ ਤੇ, ਸਾਨੂੰ ਕਿਸੇ ਸੱਜਣ ਨੇ ਦੱਸਿਆ ਸੀ ਕਿ ਇਧਰੋਂ ਬੱਚੀਆਂ ਤੁਰ ਕੇ ਸਕੂਲ, 3 ਕਿਲੋਮੀਟਰ ਅੱਗੇ ਸਕੂਲ ਆ ਖੰਬੇ, ਉਹ ਤੁਰ ਕੇ ਜਾਂਦੀਆਂ। ਔਰ ਆਪਾਂ ਇੱਥੇ ਖੜੇ ਆ, ਹੁਣ ਵੇਟ ਕਰਾਂਗੇ ਬੱਚਿਆਂ ਦੀ। ਜਦੋਂ ਬੱਚੀਆਂ ਆ ਗਈਆਂ ਤੇ ਸਾਈਕਲ ਦੇ ਮੈਂ ਕੁ ਸੱਜਣ ਕਹਿੰਦੇ ਮੰਗਤਾ। ਦੋਸਤੋ, ਜੇ ਇਹਨਾਂ ਬੱਚਿਆਂ ਵਾਸਤੇ, ਧੀਆਂ ਵਾਸਤੇ ਮੰਗਤਾ ਬਣਨਾ ਪੈ ਜੇ ਤੇ ਮੈਂ ਮੰਗਤਾ ਬਣ ਕੇ ਖੁਸ਼ ਹਾਂ। ਮੈਨੂੰ ਖੁਸ਼ੀ ਹੁੰਦੀ ਕਿ ਮੈਂ ਮੰਗਤਾ, ਮੈਂ ਕਿਸੇ ਤੋਂ ਮੰਗ ਕੇ ਕਿਸੇ ਦੀ ਮਦਦ ਕਰਵਾ ਦਿੰਦਾ। ਮੰਗਤਾ ਬਣ ਕੇ ਖੁਸ਼ੀ ਮਿਲਦੀ ਆ। ਤੇ ਧੰਨਵਾਦ ਉਹਨਾਂ ਦੋਸਤਾਂ ਦਾ ਵੀ ਜਿਹੜੇ ਇਹ ਟੈਗ ਦਿੰਦੇ ਆ। ਆਪਾਂ ਆਪਣਾ ਕਰਮ ਕਰਨਾ, ਬਾਬੇ ਨਾਨਕ ਦੀ ਸੇਵਾ ਲੈਣੀ। ਆਹ ਤਿੰਨ ਸਾਈਕਲ ਮੇਰੇ ਪਰਦੇਸੀ ਵੀਰ ਵੱਲੋਂ ਆ। ਮਹੀਨਾ ਪਹਿਲਾਂ ਆਏ ਸੀ, ਖੜੇ ਸੀਗੇ, ਪਰ ਹੁਣ ਪਤਾ ਲੱਗਾ ਸੀ ਬੱਚੇ ਤੈਨੂੰ ਲੋੜ ਆ, ਉਹ ਬੱਚਿਆਂ ਵਾਸਤੇ ਆਪਾਂ ਸਾਈਕਲ ਪਹੁੰਚ ਕਰਾਂਗੇ। ਬੱਚੇ ਇੱਧਰ ਸਾਈਡ ਤੋਂ ਆਉਣੀਆਂ ਤੇ ਇੱਧਰ ਜਾਣੀਆਂ, ਆਪਾਂ ਵੇਟ ਕਰਦੇ ਆ। ਨਾਂ ਕੀ ਹੈ?
ਸੁਖਪ੍ਰੀਤ ਕੌਰ।
ਕਿੰਨੇ ਚ ਪੜ੍ਹਦੀ?
ਸੱਤਵੀਂ ਚ, ਅੱਠਵੀਂ ਚ, ਨਾਈਨਥ।
ਮੈਂ ਤੇ ਤੁਰ ਕੇ ਜਾਂਦੇ ਰੋਜ਼ ਫਿਰ?
ਹਾਂਜੀ।
ਤੁਰ ਕੇ ਆਉਂਦੀ ਹੈ?
ਹਾਂਜੀ।
ਕਿੰਨੇ ਕਿਲੋਮੀਟਰ ਪੈ ਜਾਂਦਾ?
4 ਕਿਲੋ।
4 ਕਿਲੋਮੀਟਰ ਤੁਰ ਕੇ ਜਾਂਦੀ ਹੈ।
ਹਾਂਜੀ।
ਆ ਜਾਓ, ਆ ਸਾਈਕਲ ਲਓ। ਆਪਣਾ ਆਪਣਾ ਸਾਈਕਲ ਪਸੰਦ ਕਰ ਲਓ।
ਲਓ ਵੀ, ਕਿਹੜਾ ਕਿਹੜਾ ਲੈਣਾ?
ਲਓ ਜੀ, ਕਿਹੜਾ ਕਿਹੜਾ ਲੈਣਾ ਜੀ? ਸਾਰੇ ਇੱਕ ਤਿੰਨੇ ਇੱਕੋ ਹੀ ਆ।
ਕਿਹੜਾ ਲੈਣਾ ਵਾ?
ਆ ਲੈ ਲਾ ਕੁੜੀਆਂ ਨੇ।
ਉਹ ਤਾਂ ਤਿੰਨੇ ਸੇਮ ਹੀ ਆ, ਤਿੰਨੇ ਇੱਕੋ ਚੀਜ਼ ਹੀ ਆ, ਥੋੜਾ ਰੰਗ ਦਾ ਫਰਕ ਆ। ਆ ਪੁੱਤ ਦਾ ਲਓ।
ਤੂੰ ਕਿਹੜਾ ਲੈਣਾ ਭੈਣੇ?
ਆ ਲੈ ਲੈ ਲੈ।
ਰੱਖੋ ਸਮਾਨ ਵਿੱਚ।
ਚਲੋ। ਸੋਹਣਾ ਲੱਗਦਾ ਟੋਕਰੀ 'ਚ।
ਅੱਛਾ, ਚਲਾਉਣਾ ਆਉਂਦਾ?
ਹਾਂਜੀ।
ਸਾਰਿਆਂ ਨੂੰ ਚਲਾਉਣਾ, ਚਲਾਓ ਫਿਰ।
ਚਲੋ, ਚਲਾ ਕੇ ਚਲੋ ਸਕੂਲ ਵੱਲ ਨੂੰ।
ਚਲਾਉਣਾ ਆਉਂਦਾ ਨਾ? ਚਲੋ ਸਕੂਲ।
ਵਾਪਸ ਨਾ, ਵਾਪਸ ਨਾ ਮੁੜ ਕੇ ਕਿਤੇ।
ਚਲੋ।
ਲਓ ਜੀ ਦੋਸਤੋ, ਬੱਚੀਆਂ ਖੁਸ਼ ਆ, ਹੁਣ ਸਾਈਕਲ ਤੇ ਜਾਇਆ ਕਰਨਾ, ਠੀਕ ਆ। ਇਹ ਬੱਚੀਆਂ ਹੁਣ ਸਾਈਕਲ ਲੈ ਕੇ ਸਕੂਲ ਜਾਇਆ ਕਰਨਗੀਆਂ ਤੇ ਇਹ ਬਾਬੇ ਨਾਨਕ ਦੀ ਗੋਲਕ ਦੇ ਵਿੱਚੋਂ ਆ। ਤੇ ਇਸ ਮੰਗਤੇ ਵੱਲੋਂ ਮੰਗਿਆ ਗਿਆ ਕਿਸੇ ਕੋਲੋਂ, ਮੰਗ ਕੇ ਬੱਚੇ ਖੁਸ਼ ਹੋ ਗਈਆਂ, ਆਪਾਂ ਖੁਸ਼ ਆ। ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ
ਜ਼ਿੰਦਗੀ ਜਿੰਦਾਬਾਦ।